ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਚੰਡੀਗੜ੍ਹ ਦੇ ਵਿੱਚ ਪੰਜਾਬ BJP ਦਾ ਵੱਡਾ ਪ੍ਰਦਰਸ਼ਨ ਦੇਖਣ ਨੂੰ ਮਿਲਿਆ। Sunil Jakhar ਦੀ ਅਗਵਾਈ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ। ਪੁਲਿਸ ਨੇ ਪ੍ਰਦਰਸ਼ਨਕਾਰੀਆਂ ਨੂੰ ਅੱਗੇ ਜਾਣ ਤੋਂ ਰੋਕਿਆ ਤਾਂ Vidhan Sabha ਦੀ ਐਂਟਰੀ ਗੇਟ ਦੇ ਕੋਲ ਧਰਨੇ ਤੇ ਬੈਠੇ ਨੇ BJP ਆਗੂ, ਜਿਨ੍ਹਾਂ ਦਾ ਕਹਿਣਾ ਹੈ ਕਿ ਸਪੀਕਰ ਕੁਲਤਾਰ ਸੰਧਵਾਂ ਨੂੰ ਮਿਲਣ ਜਾ ਰਹੇ ਸਨ, ਪਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਰੋਕਿਆ ਗਿਆ ਹੈ। ਹਾਲਾਂਕਿ ਸਪੀਕਰ ਨੇ ਖੁਦ ਮਿਲਣ ਦਾ ਸਮਾਂ ਦਿੱਤਾ ਸੀ। ਇਸ ਮੌਕੇ ਤੇ Sunil Jakhar ਦੇ ਵੱਲੋਂ ਪੰਜਾਬ ਸਰਕਾਰ ਤੇ ਸਵਾਲ ਚੁੱਕੇ ਗਏ ਤੇ ਕਿਸਾਨੀ ਅੰਦੋਲਨ ਤੇ ਬੋਲਦਿਆਂ ਕਿਹਾ ਗਿਆ ਕਿ ਸ਼ੁਭਕਰਨ ਦੀ ਮੌਤ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੈ। ਤੇ ਹੋਰ ਕੀ ਕੁਝ ਕਹਿੰਦੇ ਹੋਏ ਨਜ਼ਰ ਆਏ ਨੇ, ਆਓ ਸੁਣਦੇ ਹਾਂ।
ਪੰਜਾਬ ਦੇ ਵਿਚੋਲੀਏ ਨਹੀਂ ਸਾਹਿਬ, ਉਹ ਤਾਂ ਮਾਲਕ ਪੰਜਾਬ ਦੇ। ਉਹਨਾਂ ਨੇ ਆਪੋਜੀਸ਼ਨ ਜੇਲ੍ਹ 'ਚ ਪਾ ਰੱਖੀ ਹੈ। ਇਹਨਾਂ ਦਾ ਕਿਸੇ ਨਹੀਂ ਵੀ ਭਗਵੰਤ ਮਾਨ ਜੀ ਉਹਨਾਂ ਨੂੰ ਪੁੱਛਣ ਵੀ ਇਹ ਕੀਤਾ ਕੀ ਹੈ, ਵੀ ਕਿ ਸਾਰੇ ਕੇਸ ਹੈ ਭਗਵੰਤ ਮਾਨ ਜੀ ਕੋਲ, ਉਹਨਾਂ ਨੇ ਸਿੱਧੀ ਫੜ ਰੱਖੀ ਹੈ। ਖੋਲੂੰਗਾ, ਕਹਿੰਦੇ ਮੈਂ ਕੋਈ ਹੋਰ ਖੋਲੂੰਗਾ, ਉਹ ਸਾਰੇ ਚੁਸਕਦੇ ਨਹੀਂ। ਅੱਜ ਇਹ ਯਾਦ ਕਰਵਾਉਣ ਆਏ ਸੀ ਵੀ ਅੰਦਰ ਜਵਾਬ ਦੇਣ ਸਾਹਿਬ, ਸਵਾਲ ਪੁੱਛਣ ਪੰਜਾਬ ਦੇ। ਜੇ ਆ 23 ਫਸਲਾਂ ਦੇ ਉੱਤੇ ਕਿਸਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਸਹਿਮਤ ਕਰਾਂਦੇ ਸਭ, ਮੈਂ ਨਾਲ ਚੱਲਦਾ, ਪਰ ਦੱਸਣ ਤਾਂ ਸਹੀ। ਪੰਧੇਰ ਸਾਹਿਬ ਦੱਸਦੇ ਆਪਾਂ ਚੱਲ ਕੇ ਆ ਲਾਣੀ ਆ, ਜਵਾਰ ਲਾਣੀ ਹੈ, ਇਹਦੀ ਐਮਐਸਪੀ ਦੀ ਗਰੰਟੀ ਲੈ ਕੇ ਦਿਓ। ਮੈਂ ਕਹਾਂਗਾ ਤੁਸੀਂ ਬੈਠੋ, ਮੈਂ ਚੱਲਿਆ ਉੱਥੇ ਜਾ ਕੇ। ਜੇ ਨਹੀਂ ਕੋਈ ਸੁਣਦਾ ਫਿਰ ਪ੍ਰਦਰਸ਼ਨ ਕਰ ਲਾਂਗੇ ਸਰ।
ਬਜਟ ਰੱਖਣ ਦੀ ਮੰਗ ਕਰਦੇ ਹੋ? ਐਮਐਸਪੀ ਲਈ ਬਜਟ ਦੇ ਵਿੱਚ ਪ੍ਰੋਵੀਜ਼ਨ ਰੱਖਣ ਦੀ ਮੰਗ ਕਰਦੇ ਹੋ ਤੁਸੀਂ ਪੰਜਾਬ ਸਰਕਾਰ?
ਸਾਹਿਬ, ਇਹ ਪ੍ਰੋਵੀਜ਼ਨਾਂ ਤਾਂ ਗੱਲਾਂ ਕਿੰਨੀਆਂ ਹੀ ਕਰਵਾ ਲਓ ਸਾਹਿਬ, ਇਹਨਾਂ ਨੇ ਪ੍ਰੋਵੀਜ਼ਨਾਂ ਬਹੁਤ ਕੁਝ ਰੱਖੀਆਂ ਸੀ।
ਕੱਲ ਪ੍ਰੈਕਟੀਕਲ ਹੋਣ ਜਾ ਰਿਹਾ ਨਾ,
ਪ੍ਰੈਕਟੀਕਲ ਸਾਹਿਬ ਪੈਸਾ ਕਿੱਥੇ ਹੈ ਸਾਹਿਬ? ਪੈਸਾ ਤਾਂ ਇਹਨਾਂ ਕੋਲ ਤਨਖਾਹ ਦੇਣ ਨੂੰ ਹੈ ਨਹੀਂ। ਗੱਲਾਂ ਨਾਲ ਡਿਫਾਲਟ ਸੰਖਿਆ ਸਰਕਾਰ ਟੋਟਲ ਜਿਹੜੇ ਆ ਕਾਂਗਰਸੀ ਗੱਲ ਕਰਦੇ ਸੀ, ਤੇ ਫਿਰ ਦਿਓ, ਫਿਰ ਐਮਐਸਪੀ ਦੇ ਕੇ ਨੱਕੀ ਕਰੋ, ਜਿਹੜੇ ਮੰਗਦੇ 23 ਦੀ ਗਰੰਟੀ ਦੇ ਦਿਓ।
ਉਹ ਕਹਿੰਦੇ ਪੈਸਾ ਬਹੁਤ ਆ ਸਾਡੇ ਕੋਲ।
ਕੁਛ ਦੀ ਤਾਂ ਦੇ ਹੀ ਰਹੇ ਸੀ, ਮੂੰਗ ਦੀ ਕਿਹਾ ਸੀ ਦੇਤੀ, ਕਿ ਮੱਕੀ ਦੇ ਕਿਹਾ ਸੀ ਦੇਤੀ ਇਹਨਾਂ ਨੇ, ਉਹ ਕੋਈ ਸਵਾਲ ਪੁੱਛਦਾ ਨਹੀਂ। ਡਿਸਕਸ਼ਨ ਹੋਣੀ ਚਾਹੀਦੀ ਹੈ, ਪਰ ਡਿਸਕਸ਼ਨ ਇੱਕ ਮੈਂ ਫੇਰ ਦੁਹਰਾਊਂਗਾ ਸਾਹਿਬ, ਆਹ ਡਿਸਕਸ਼ਨ ਦਾ ਕੋਈ ਫੋਰਮ ਨਹੀਂ ਹੈ ਵੀ ਇੱਥੇ ਭੁੰਜੇ ਬਹਿ ਕੇ ਡਿਸਕਸ਼ਨਾਂ ਹੋਣ। Vidhan Sabha ਐਗਜ਼ੈਕਟ ਫੋਰਮ ਹੈ। ਮੈਂ ਅੱਜ ਸਿਰਫ ਇਸੇ ਕਰਕੇ ਇੱਥੇ ਆਇਆ, ਇਹਨੂੰ ਲੀਡਰਾਂ ਨੂੰ ਜਿਹੜੇ ਵੱਡੀ ਵੱਡੀ ਕਾਰਾਂ ਚੜੇ ਫਿਰਦੇ ਹੈਲੀਕਾਪਟਰਾਂ 'ਚੋਂ ਹੇਠਾਂ ਨਹੀਂ ਉਤਰਦੇ, ਇਹਨਾਂ ਨੂੰ ਯਾਦ ਕਰਾਉਣਾ ਹੈ। ਤੁਹਾਡੀ ਜ਼ਿੰਮੇਵਾਰੀ ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਜਵਾਨਾਂ, ਪੰਜਾਬ ਦੇ ਕਿਸਾਨਾਂ ਕੰਨੀ ਹੈ। ਤੇ ਇੱਕ ਗੱਲ ਦੱਸਣ, ਅੱਜ ਇਹਨਾਂ ਨੇ ਕੱਲ ਬਿਆਨ ਦਿੱਤੇ ਹੈ ਵੀ ਅਸੀਂ ਹੁਣ ਬੱਸਾਂ ਤੇ ਗੱਡੀਆਂ ਤੇ ਦਿੱਲੀ ਜਾਵਾਂਗੇ। ਆਹ ਕੰਮ ਪਹਿਲਾਂ ਕਰਦੇ ਰਹੇ ਸ਼ੁਭਕਰਨ ਮਾਰਾ ਸਾਹਿਬ, ਕਿਉਂ ਮਰਵਾਇਆ ਸ਼ੁਭਕਰਨ?
ਜ਼ਿੰਮੇਦਾਰ ਕੌਣ, ਜ਼ਿੰਮੇਦਾਰ ਕੌਣ ਹੈਗਾ? ਉਹ ਕਹਿੰਦੇ ਆ
ਮੈਂ ਕਹਿੰਦਾ ਵੀ ਜਿਹੜਾ ਲੋਕਾਂ ਨੇ ਉਕਸਾਇਆ ਨੌਜਵਾਨਾਂ ਨੂੰ, ਉਹ ਬਰਾਬਰ ਦੇ ਹਿੱਸੇਦਾਰ ਹੈ, ਚਾਹੇ ਉਹ ਕਾਂਗਰਸ ਪਾਰਟੀ ਵਾਲੇ ਜਿਹੜੇ ਨਾਲ ਤੁਰ ਪਏ, ਲੋ ਜੀ ਹਲਾ ਲਾ ਲਾ ਲਾ, ਬੜਾ ਸੋਹਣੀ ਮੰਗ ਹੈ ਸਰ।
ਉਹ ਕਹਿੰਦੇ ਕਿ ਕਾਰਪੋਰੇਟ ਦਾ ਸਾਥ ਦੇ ਰਿਹਾ। ਕਹਿੰਦੇ ਜਾਖੜ ਸਾਹਿਬ, ਪ੍ਰਤਾਪ ਸਿੰਘ ਬਾਜਵਾ ਬੋਲੇ ਕਿ ਕਾਰਪੋਰੇਟ ਦਾ ਸਾਥ ਦੇ ਰਿਹਾ। ਅੱਜ ਕਹਿੰਦੇ ਅੱਖਾਂ ਦੇ ਲੈਂਸ ਨਵੇਂ ਪਵਾ ਲਏ।
ਬਾਜਵਾ ਸਾਹਿਬ ਛੱਡ, ਮੈਂ ਤਾਂ ਬਾਜਵਾ ਸਾਹਿਬ ਨੂੰ ਹੀ ਕਾਰਪੋਰੇਟ ਮੰਨਦਾ, ਪਤਾ ਨਹੀਂ ਕਿੰਨਾ ਕੁ ਸਰਮਾਇਆ ਲਈ ਬੈਠੇ ਆ, ਪਰ ਉਹਨੂੰ ਤਾਂ ਛੱਡੋ। ਮੈਂ ਬਾਹਰ ਵਾਲੇ ਖਾਤੇ ਖੁੱਤੇ ਨਹੀਂ ਕਿਸੇ ਦੇ ਫਰੋਲਣੇ, ਇੱਥੇ ਪਤਾ ਲੱਗ ਜੂਗਾ। ਮੈਂ ਤਾਂ ਬਾਜਵਾ, ਛੋਟੇ ਬਾਜਵਾ ਸਾਹਿਬ ਦਾ ਸਾਡੇ ਨਾਲ ਹੀ ਖੜੇ, ਇਹਨਾਂ ਨੂੰ ਪੁੱਛ ਲਓ ਵੀ ਇਹਨਾਂ ਦੇ ਕਿੰਨਾ ਝੋਨਾ ਲੱਗਦਾ, ਕਿੰਨਾ ਇਹਨਾਂ ਦੇ ਗੰਨਾ ਲੱਗਦਾ। ਜੇ ਸਵੇਰੇ ਬਾਜਵਾ ਸਾਹਿਬ ਕਹਿ ਦੇਣ ਵੀ ਮੈਂ ਐਤਕੀ ਝੋਨਾ ਨਹੀਂ ਬੀਜਣਾ, ਤੇ ਮੈਂ ਸਵੇਰੇ ਇਹਨਾਂ ਦੇ ਨਾਲ ਸਹਿਮਤ ਹਾਂ ਵੀ ਆਹ ਲਓ ਤੁਸੀਂ ਜਵਾਰ ਲਾ ਲਓ, ਮੈਂ ਪੰਜਾਬ ਦੇ ਕਿਸਾਨਾਂ ਨੂੰ ਕਹੂੰਗਾ।
ਜਾਖੜ ਸਾਹਿਬ, ਇੱਕ ਲਾਈਨ ਦੇ ਵਿੱਚ ਕੁਝ ਸਮਝਣਾ ਚਾਹਾਂਗੇ ਕਿ ਇਸ ਪੂਰੇ ਮਸਲੇ ਲਈ ਤੁਹਾਨੂੰ ਕੀ ਲੱਗਦਾ ਹੈ ਕਿ ਮਨਸ਼ਾ ਕੀ ਹੈ, ਕੌਣ ਇਹਦੇ ਪਿੱਛੇ, ਤੁਹਾਨੂੰ ਕੀ ਕਿਸਾਨ ਆਗੂਆਂ ਤੇ ਸ਼ੰਕਾ ਹੈ, ਕਿਹਦੇ ਤੇ ਸ਼ੰਕਾ ਹੈ? ਇੱਕ
ਮੈਨੂੰ ਦੇਖੋ, ਮੈਂ ਕਹਿੰਦਾ ਵੀ ਕਿਸਾਨ ਤਾਂ ਭੋਲਾ ਹੈ, ਜਿਹਦੇ ਸੂਤ ਆਂਦਾ ਉਹਨੂੰ ਲੈ ਕੇ ਵੀ ਅੱਲਾ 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 ਤੈਨੂੰ ਦਿਖਾ ਕੇ, ਸਬਜ਼ ਬਾਗ ਦਿਖਾ ਕੇ ਤੋਰ ਲੈਂਦੇ ਆ। ਪਰ ਆਹ ਤਾਂ ਜ਼ਿੰਮੇਵਾਰ ਲੋਕ ਹੈ ਸਭ।
ਦੋਸਤ ਆਪ ਕਿਸਾਨ ਆਪ
ਆਹ ਜਿਹੜੇ ਐਮਐਲਏ ਹੈ, ਸੁਣ ਲਓ ਇੱਕ ਮਿੰਟ ਸਾਹਿਬ, ਜਾਂ ਤਾਂ ਤੁਸੀਂ ਕਹਿ ਲਓ ਜਾਂ ਮੇਰੀ ਸੁਣ ਲਓ।
ਨਹੀਂ ਨਹੀਂ, ਬੋਲੋ।
ਮੈਂ ਤਾਂ ਸੁਣਦਾ ਆਇਆ ਇੱਥੇ, ਮੈਂ ਤਾਂ ਇਹਨਾਂ ਨੂੰ ਇੰਨੀ ਬੇਨਤੀ ਕਰਨ ਆਇਆ ਵੀ ਤੁਸੀਂ ਮੈਨੂੰ ਕਨਵਿੰਸ ਕਰ ਲਓ, ਮੈਂ ਤੁਹਾਡੇ ਨਾਲ ਲੱਗ ਜਾਣਾ, ਜਾਂ ਸਾਡੇ ਮਗਰ ਲੱਗੋ ਜਾਂ ਤੁਸੀਂ ਦੱਸੋ। ਮੈਂ ਤਾਂ ਇਹਨਾਂ ਤਖਤੀ ਦੇਖੋ, ਆਹ ਦੇਖੋ ਸਾਹਿਬ, ਸ਼ੁਭਕਰਨ ਕਿਉਂ ਮਰਵਾਇਆ ਸਾਹਿਬ, ਇਹਦਾ ਜਵਾਬ ਦੇ ਦਿਓ।
ਮਾਰਿਆ ਕਿਨੇ ਸਰ?
ਹਾਂਜੀ, ਆ ਦੱਸਣ ਵੀ ਕਿਹੜੀ ਫਸਲ ਲਾਣੀ।
ਮਾਰਿਆ ਕਿਨੇ ਹੈ ਜੀ?
ਮੈਂ ਕਹਿੰਦਾ ਬਰਾਬਰ ਦੇ ਦੋਸ਼ੀ ਹੈ ਸਾਹਿਬ, ਜਿਹਨੇ ਵੀ ਮਾਰਿਆ ਤੇ ਜਿਨ੍ਹਾਂ ਨੇ ਮਰਵਾਇਆ। ਸ਼ੁਭਕਰਨ ਗਿਆ ਕਿਉਂ ਬਾਰਡਰ ਤੇ? ਜੇ ਇਹਨਾਂ ਨੇ ਬੱਸਾਂ 'ਚ ਚੜ੍ਹ ਕੇ ਜਾਣਾ ਸੀਗਾ ਤੇ ਫਿਰ ਉੱਥੇ ਇਹ ਬਾਰਡਰ ਵਾਲਾ ਕਿਉਂ ਕਰ ਰੱਖਿਆ?
ਸਰਕਾਰ
ਮੈਂ ਕਹਿੰਦਾ ਬਿਲਕੁਲ ਦੀ ਜਾਂਚ ਹੋ ਗਈ, ਉਹ ਬਰਾਬਰ, ਉਹ ਜਿਨ੍ਹਾਂ ਨੇ ਕਿਸੇ ਮਾਰੀ ਹੈ ਕਿ ਨਹੀਂ ਮਾਰੀ, ਆ ਜਾਣ ਤੇ ਪੋਸਟਮਾਰਟਮ ਮਾਰਿਆ ਤਾਂ ਉਹਦੇ ਸਜ਼ਾ ਹੋਣੀ ਚਾਹੀਦੀ। ਇੱਕ ਮਿੰਟ ਸੁਣੋ ਸਾਹਿਬ, ਬਾਰਡਰ ਤੇ ਅਸੀਂ ਆਏ ਆ, ਕੋਈ ਸ਼ੌਂਕੀ ਆਏ ਆ ਕਿ ਆ ਬਾਰਡਰ ਕਿਉਂ ਲਾ ਰੱਖੀ ਇਹਨਾਂ ਨੇ? ਆ ਜਿਹੜੇ ਕਹਿੰਦੇ ਸੀ ਵੀ ਹਰਿਆਣਾ ਨੇ ਬਾਰਡਰ ਲਾ ਕੇ ਪਾਕਿਸਤਾਨ ਹੈ, ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਤੇ ਇਹਨਾਂ ਨੂੰ, ਬਾਜਵਾ ਸਾਹਿਬ ਨੂੰ ਤੇ ਇਹਨਾਂ ਦੇ ਕਾਂਗਰਸ ਵਾਲੇ ਪ੍ਰਧਾਨ ਨੂੰ ਵੀ ਆਹ ਕਿਉਂ ਬਾਰਡਰ ਲਾ ਰੱਖਿਆ? ਅਸੀਂ ਸਾਡੇ ਹੱਥ 'ਚ ਕੋਈ ਬੰਦੂਕ ਹੈ, ਕਿਰਪਾਨ ਹੈ, ਕੋਈ ਡਾਂਗ ਹੈ? ਆਹ ਲਾਈ ਬੈਠੇ ਬਾਰਡਰ।
ਹਰਿਆਣਾ ਤੇ ਵੀ ਕੇਂਦਰ।
ਅਸੀਂ ਤਾਂ ਟਾਈਮ ਲੈ ਕੇ ਆਏ ਹਾਂ ਸਪੀਕਰ ਸਾਹਿਬ ਤੋਂ, ਫੇਰ ਭੱਜੀ ਜਾਂਦੇ ਆ, ਸਵਾਲਾਂ ਤੋਂ ਭੱਜਦੇ ਆ ਸਾਹਿਬ, ਜਵਾਬ ਹੈ ਨਹੀਂ ਇਹਨਾਂ ਕੋਲ। ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਕੇ ਆਹ ਮੈਨੂੰ ਜਵਾਬ ਦੇਣ ਅੰਦਰ ਬੈਠੇ ਜਿਹੜੇ 92 ਉਹ ਤੇ 17 ਜਾਂ 18 ਜਿਹੜੇ ਐ, ਇਹ ਜਵਾਬ ਦੇਣ ਪੰਜਾਬ ਦੀ ਇੰਡਸਟਰੀ ਅੱਜ ਕਿਉਂ ਬੰਦ ਪਈ ਹੈ? ਅੱਜ ਪੰਜਾਬ ਦੀ ਇੰਡਸਟਰੀ ਨੂੰ ਰੋਜ਼ ਦਾ 1000 1500 ਕਰੋੜ ਰੁਪਏ ਦਾ ਨੁਕਸਾਨ ਹੋ ਰਿਹਾ ਹੈ, ਕਿਉਂਕਿ ਬਾਹਰ ਵਾਲਿਆਂ ਨੂੰ ਇੱਥੇ ਸੂਤ ਹੈ। ਰਾਜਸਥਾਨ 'ਚ ਲਾ ਲਓ ਸਭ, ਆਪ ਦਾ ਧਰਨਾ ਲਾਓ, ਅਸੀਂ ਨਾਲ ਸਮਰਥਨ ਕਰਦੇ ਹਾਂ। ਉਹਨਾਂ ਦੀ ਮੰਗਾਂ ਹੋਰ ਹੈ ਪੰਜਾਬ ਵਾਲਿਆਂ ਨਾਲੋਂ। ਪੰਜਾਬ ਕੋਲ ਤਾਂ ਐਮਐਸਪੀ ਹੈ, ਉਹਨਾਂ ਨੂੰ ਨਹੀਂ ਮਿਲਦੀ। ਮੱਧ ਪ੍ਰਦੇਸ਼ ਨੂੰ ਉਹਨਾਂ ਦੀ ਆਪ ਦੀ ਮੰਗ ਹੋਰ ਹੈ, ਪਰ ਪੰਜਾਬ ਦਾ ਨੁਕਸਾਨ ਹੋ ਰਿਹਾ। ਛੱਡੋ ਇੰਡਸਟਰੀ ਦੀ ਛੱਡੋ, ਉਹ ਫੇਰ ਕਹਿ ਦੇਣਗੇ ਕਾਰਪੋਰੇਟ ਦੀ ਗੱਲ ਕਰਦਾ ਸਭ। ਮੈਂ ਨਾਮ ਨਹੀਂ ਲੈਂਦਾ ਸੀ, ਪਰ ਅੱਜ ਮੈਨੂੰ ਕਹਿਣਾ ਪਊਗਾ ਕਿਉਂਕਿ ਇਹ ਕਹਿੰਦੇ ਸੁਨੀਲ ਉਹਨਾਂ ਦੀ ਗੱਲ ਕਰਦਾ। ਕਿਸੇ ਇੱਕ ਲੀਡਰ ਨੇ, ਇਹ ਕਾਂਗਰਸੀ ਨੇ ਜਾਂ ਆਮ ਆਦਮੀ ਪਾਰਟੀ ਨੇ ਜਾਂ ਇਹਨਾਂ ਕਿਸਾਨ ਜਥੇਬੰਦੀਆਂ ਨੇ ਸਾਰੇ ਹਿੰਦੁਸਤਾਨ ਦਾ ਕੀਨੋ 80% ਜਿਹੜੀ ਪੰਜਾਬ ਦੀ ਗਰੋਥ ਹੈ, ਮੇਰੇ ਅਬੋਹਰ ਹਲਕੇ 'ਚ ਹੁੰਦੀ ਹੈ ਸਰ। ਉਹ ਸੜੀ ਜਾਂਦਾ ਉੱਥੇ, ਕਿਉਂਕਿ ਬਾਰਡਰ ਬੰਦ ਹੈ, ਟਰੱਕ ਜਾਂਦਾ ਨਹੀਂ। ਕੀਨੋ ਕਿਹਦਾ? ਕਿਸਾਨ, ਉਹ ਤਾਂ ਕਿਸਾਨ ਹੀ ਹੈ। ਉਹਦਾ ਜਵਾਬ ਦੇਣਗੇ ਭਗਵੰਤ ਮਾਨ ਜੀ। ਰੋਜ਼ ਕਹਿੰਦੇ ਤੇ ਜਾਖੜ ਦਾ ਕੀਨੋ ਲਈ ਫਿਰਦਾ, ਲਈ ਫਿਰਦਾ ਸਾਹਿਬ ਜਾਖੜ, ਕਿਉਂ ਨਹੀਂ ਲਊਗਾ? ਜੇ ਸਾਡੇ ਝੋਨਾ ਨਹੀਂ ਲੱਗਦਾ, ਅਸੀਂ ਮਰਨੇ ਨੂੰ ਤਰਲਾ ਕਰਦੇ ਆ, ਤਰਲਾ। ਅਸੀਂ ਤਾਂ ਨਰਮਾ ਵੀ ਲਾਉਂਦੇ ਹਾਂ, ਸਾਨੂੰ ਪਤਾ ਵੀ ਨਾ ਬਟਕ ਹੋਣੀ ਨਾ ਉਹਦਾ ਕੁਝ ਹੋਣਾ, ਅਸੀਂ ਤਾਂ ਨਰਮਾ ਵੀ ਲਾਉਂਦੇ ਹਾਂ। ਫਿਰ ਇਹ ਝੋਨਾ ਲਾਣ ਸਾਨੂੰ ਕਹਿੰਦੇ ਨੇ ਬਾਜਰਾ ਲਾਓ। ਕਿਉਂ ਲਾਈਏ ਸਾਹਿਬ, ਕਿਉਂ ਲਾਈਏ? ਸਾਨੂੰ ਕੋਈ ਸਾਰੇ ਪੰਜਾਬ ਵਾਸਤੇ ਸਾਡੇ ਲੋਕਾਂ ਦੀ, ਕਿਸਾਨਾਂ ਦੀ ਕੋਈ ਨਾ ਕੋਈ ਆਮਦਨ ਦਾ ਵਿਉਂਤਬੰਦੀ ਕਰੋ ਸਾਹਿਬ। ਪਾਣੀ ਤਾਂ ਜਾਈ ਜਾਂਦਾ, ਥੋੜੇ ਦਿਨਾਂ ਦਾ ਐ ਵੀ ਚੀਕਾਂ ਮਾਰਨਗੇ। ਆ ਜਿਹੜੇ ਮਾਝੇ ਵਾਲੇ ਸਾਡੇ ਭਰਾ ਬੈਠੇ ਐ, ਆ ਜਿਹੜੇ ਅੰਦਰ ਜਾ ਕੇ ਹੁਣ ਕਹਿੰਦੇ ਸੁਨੀਲ ਕਾਰਪੋਰੇਟ ਹੋ ਗਿਆ, ਤੁਸੀਂ ਵੀ ਮੈਂ ਦਿਖਾਊਂਗਾ ਜਿੱਦਣ ਪਾਣੀ ਖਤਮ ਹੋ ਗਿਆ ਨਾ, ਨਾ ਝੋਨਾ ਹੋਣਾ ਨਾ ਗੰਨਾ ਹੋਣਾ, ਤੇ ਫੇਰ ਐਮਐਸਪੀ ਨੂੰ ਚੱਟੋਗੇ ਸਭ, ਕਾਹਦੇ ਤੇ ਲਾਉਂਗੇ? ਨਾ ਰਹੇਗਾ ਬਾਂਸ, ਨਾ ਵਜੇਗੀ ਬਾਂਸਰੀ।
ਕਾਂਗਰਸ ਕਹਿੰਦੀ ਹੈ ਬੀਜੇਪੀ ਤੇ ਆਮ ਆਦਮੀ ਪਾਰਟੀ ਮਿਲੇ ਹੋਏ ਆ, ਸਾਂਝਾ ਆਪਰੇਸ਼ਨ ਸੀਗਾ ਦੋਨਾਂ ਦਾ।
ਮੈਂ ਇਹ ਤਾਂ ਪੈਰਾਂ 'ਚ ਡਿੱਗੇ ਪਏ ਐ, ਉਹਨਾਂ ਨੂੰ ਤਾਂ ਪਤਾ ਨਹੀਂ ਕੋਈ ਮਿਲਿਆ ਕਿ ਨਹੀਂ ਮਿਲਿਆ, ਤਾਂ ਪੈਰਾਂ 'ਚ ਡਿੱਗੇ ਪਏ ਐ। ਜਿਹੜਾ ਪ੍ਰਧਾਨ ਜੀ ਹੋਰੀ ਦਸਤਾਰ ਸਿੱਟ ਕੇ ਆਏ ਐ ਭਗਵੰਤ ਮਾਨ ਜੀ ਦੇ ਪੈਰਾਂ 'ਚ ਚੁਸਕਦੇ ਹੀ ਨਹੀਂ, ਅੱਖਾਂ 'ਚ ਪਾਏ ਰੜਕਦੇ ਨਹੀਂ, ਐਵੇਂ ਸੁਰਮੇ ਵਾਂਗੂ ਬਣਾ ਕੇ ਛੱਡ ਰੱਖਿਆ, ਤੀਜੇ ਇੱਕ ਦਿਨ ਕੱਢ ਲੈਂਦੇ ਆ।
ਨਾਲ ਕਹਿੰਦੇ ਟੋਪੀ ਪਾ ਕੇ ਗਏ ਆ, ਦਸਤਾਰ।
ਚਲੋ ਪਤਾ ਨਹੀਂ ਹੁਣ ਕਿਹੜੀ ਹੈ, ਤੁਹਾਨੂੰ ਪਤਾ ਹੋਣਾ, ਮੈਂ ਤਾਂ ਵੀਡੀਓ ਦੇਖੀ ਸਰ। Thank you sir.
ਤਾਂ Sunil Jakhar ਹੋਣੀ,
ਦੇਖੋ sir,
ਇਹ ਨੇ Sunil Jakhar ਇੱਥੇ ਪ੍ਰਦਰਸ਼ਨ ਕਰ ਰਹੇ
Sunil Jakhar ਹੋਣੀ ਪ੍ਰਦਰਸ਼ਨ ਕਰ ਰਹੇ ਨੇ।
ਪੰਜਾਬ Vidhan Sabha ਦੇ ਬਾਹਰ Sunil Jakhar ਹੋਰੀ ਪ੍ਰਦਰਸ਼ਨ
ਕਾਂਗਰਸ ਪਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਕਾਂਗਰਸ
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 ਸਵਾਲ ਕਰ ਰਹੇ ਹੋ। ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਦੀ ਸਰਕਾਰ
ਮੁਰਦਾਬਾਦ, ਮੁਰਦਾਬਾਦ।
ਕੇਜਰੀਵਾਲ ਜੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਦੇ ਸ਼ੁਭਕਰਨਾਂ ਨੂੰ ਮਰਾਉਣ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਜਾਖੜ ਸਾਹਿਬ, ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਸਵਾਲ ਕਰ ਰਹੇ ਹੋ ਕਿ ਸ਼ੁਭਕਰਨ ਨੂੰ ਕਿਉਂ ਮਰਵਾਇਆ, ਗੁੰਮਰਾਹ ਕਰਕੇ ਕੌਣ ਲੈ ਕੇ ਗਿਆ। ਤੁਹਾਨੂੰ ਕੀ ਲੱਗਦਾ ਕਿ ਮਰਵਾਉਣ ਵਾਲਾ ਕੌਣ ਹੈ ਤੇ ਗੁੰਮਰਾਹ ਕਰਨ ਵਾਲਾ ਕੌਣ ਹੈ?
ਗੁਨਾਹ ਕਰਨ ਵਾਲੇ ਆਹ ਲੀਡਰ ਹੈ ਸਾਹਿਬ, ਜਿਹੜੇ ਇਹਨਾਂ ਨੇ ਹੱਲਾਸ਼ੇਰੀ ਦੇ ਕੇ ਵੀ ਆ ਮੰਗ ਤੁਹਾਡੀ ਸਹੀ ਹੈ 23 ਫਸਲਾਂ ਤੇ, ਉਹ ਦੱਸ ਦੇਣ ਵੀ ਉਹਨਾਂ ਨੇ ਸ਼ੁਭਕਰਨ ਨੂੰ ਕੀ ਸਮਝਾਇਆ ਸੀ ਵੀ 23 ਫਸਲਾਂ ਨਾਲ ਪੰਜਾਬ ਦੇ ਕਿਸਾਨ ਦਾ ਆਹ ਭਲਾ ਹੈ, ਮੈਂ ਮਾਫੀ ਮੰਗ ਲੂੰਗਾ। ਬਸ
ਤੁਹਾਨੂੰ ਕੀ ਲੱਗਦਾ ਇਲਜ਼ਾਮ ਤੁਹਾਡੀ ਪਾਰਟੀ ਤੇ ਲੱਗ ਰਹੇ ਨੇ? ਕਹਿੰਦੇ ਸੈਂਟਰ ਦੇ ਵਿੱਚ ਹੈ, ਉਹਨਾਂ ਦੀ ਹਕੂਮਤ ਹੈ, ਹਰਿਆਣਾ ਦੇ ਵਿੱਚ ਵੀ ਇਹਨਾਂ ਦੀ ਹਕੂਮਤ ਹੈ।
ਫੇਰ
ਉਧਰੋਂ ਕਹਿੰਦੇ ਆਰਡਰ ਆਇਆ, ਕਹਿੰਦੇ ਆਰਡਰ ਤੋਂ ਬਿਨਾਂ ਕੋਈ ਹੱਲ ਨਹੀਂ ਹੁੰਦਾ, ਕਹਿੰਦੇ ਆਰਡਰ ਦਿੱਤਾ ਗਿਆ ਫਿਰ ਹੀ ਗੋਲੀ ਵੱਜੀ ਕਹਿੰਦੇ।
ਕੀ ਆਰਡਰ ਨਹੀਂ ਆਇਆ ਤੁਸੀਂ? ਮੈਂ ਕਹਿੰਦਾ ਵੀ ਆਹ ਤਾਂ ਕਿਸੇ ਨੇ ਆਰਡਰ ਦਿੱਤਾ ਹੀ ਹੋਣਾ। ਆਹ ਜਿਹੜੇ ਕਿਉਂ ਲਾਇਆ ਇੱਥੇ, ਆਹ ਬੈਰੀਅਰ ਕਿਉਂ ਲਾਏ? ਉਹ ਹੀ ਹਰਿਆਣੇ ਨੇ ਲਾਏ ਸੀਗੇ, ਇਹਨਾਂ ਨੇ ਸਾਡੇ ਲਾਤਾ, ਉਹਨਾਂ ਹਰਿਆਣਾ ਵਾਲੇ ਇਹਨਾਂ ਦੇ ਲਾਤਾ। ਜੇ ਅੱਜ ਮੈਂ ਹੁਣ ਇਹਨਾਂ ਤੇ ਪੱਥਰ ਮਾਰੂੰਗਾ, ਹੋ ਸਕਦਾ ਇਹ ਵੀ ਮੇਰੇ ਤੇ ਪਹਿਲਾਂ ਡਾਂਗ ਮਾਰਨਗੇ, ਪਾਣੀ ਮਾਰਨਗੇ, ਗੈਸ ਵੀ ਇਹ ਵੀ ਚਲਾਣਗੇ।
ਮਤਲਬ ਪਹਿਲ ਜਿਹੜੇ ਕਿਸਾਨ ਗਏ ਸੀਗੇ ਉਹਨਾਂ ਵੱਲੋਂ ਕੀਤੀ ਗਈ ਜਾਂ ਵਿੱਚ ਜਿਹੜੇ
ਮੈਨੂੰ ਪਹਿਲ ਲੀਡਰਾਂ ਵੱਲੋਂ ਕੀਤੀ ਗਈ ਹੈ ਵੀ ਉਹਨੂੰ ਭਟਕਾ ਕੇ ਪਹਿਲਾਂ ਉਹਨੂੰ ਦੱਸਣਾ ਚਾਹੀਦਾ ਸੀਗਾ ਸ਼ੁਭਕਰਨ ਨੂੰ ਵੀ ਆਹ 23 ਫਸਲਾਂ ਦਾ ਤੇ ਗਰੰਟੀ ਮੰਗੀ ਜਾਂਦੇ, ਇਹਦੇ ਨਾਲ ਪੰਜਾਬ ਦੇ ਕਿਸਾਨ ਦਾ ਆਹ ਭਲਾ ਆਊਗਾ। ਉਹਨੂੰ ਤਾਂ ਐ ਸੀ ਵੀ ਕਿਸਾਨਾਂ ਦਾ ਮਸਲਾ, ਅਸੀਂ ਅੱਗੇ ਜਾਵਾਂਗੇ।
ਆ ਮਸਲਾ
ਬੈਠਕਾਂ ਹੋਈਆਂ ਨੇ, ਪਿਊਸ਼ ਗੋਇਲ ਜੀ ਹੋਰੀ ਬੈਠੇ ਸੀਗੇ, ਪੰਜ ਚਾਰ ਬੈਠਕਾਂ ਹੋਈਆਂ ਨੇ, ਉਹਨਾਂ ਦੇ ਵਿੱਚ ਉਹਨਾਂ ਨੇ ਗਰੰਟੀ ਦੀ ਗੱਲ ਕੀਤੀ, ਕਹਿੰਦੇ ਇਸ ਤਰ੍ਹਾਂ ਗਰੰਟੀ ਦੇ ਸਕਦੇ।
ਕਰਾਂਗੇ ਸਰ।
ਤੁਹਾਨੂੰ ਕੀ ਲੱਗਦਾ ਫਿਰ ਉਹ ਤਾਂ ਗਰੰਟੀ ਦੇਣ ਨੂੰ ਤਿਆਰ ਹੈ, ਤਾਂ ਤੁਸੀਂ ਇਸ ਤੇ ਕਹਿ ਰਹੇ ਹੋ ਕਿ ਇਸ ਤਰ੍ਹਾਂ ਹੋ ਸਕਦਾ, ਇਹ ਕਿਵੇਂ ਮੁਮਕਿਨ ਹੋ ਸਕਦਾ?
ਗਾਰੰਟੀ ਤਾਂ ਫਿਰ ਰੌਲਾ ਕੀ ਹੈ? ਜੇ ਗਰੰਟੀ ਦੇਈ ਜਾਂਦੇ, ਲੈ ਲੈਣ, ਫਿਰ ਰੌਲਾ ਕੀ ਹੈ? ਫਿਰ ਕਿਉਂ ਬਾਰਡਰ ਮੈਡਮ?
ਹੁਣ ਜਾ ਕੇ ਕਿੱਥੇ
नहीं मैडम, आपने सारा कर करा के अब इसका करें क्या वहां पे? अच्छा, एमएलए तो अंदर चले गए। Now you are dictating the law. अब जाएंगे, नहीं जाएंगे, क्या मतलब आपका? ਜਾਵਾਂਗੇ, ਚੱਲਾਂਗੇ ਤੁਸੀਂ ਚੱਲਾਂਗੇ ਤਾਂ ਸਹੀ ਹੈ, ਕਿਉਂ ਨਾ ਚੱਲਾਂਗੇ? ਅੰਦਰ ਚੱਲ ਕੇ ਹਾਲ ਕੇ ਚੱਲਦੇ
ਚਲੋ, ਤਾਂ Sunil Jakhar ਜੀ ਹੋਰੀ ਅੱਗੇ ਜਾ ਰਹੇ ਨੇ, ਤਾਂ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਅੱਗੇ ਜਾਵਾਂਗੇ। ਤਾਂ ਡੀਐਸਪੀ ਚੰਡੀਗੜ੍ਹ ਨੂੰ ਵੀ ਸਿੱਧੇ ਹੁੰਦੇ ਨਜ਼ਰ ਆ ਰਹੇ ਸੀਗੇ।
ਉਦੋਂ ਕਿਉਂ ਨਹੀਂ ਸੀ ਤਿਆਰ ਸੀ? ਹੁਣ ਸਾਰੇ ਅੰਦਰ ਵੜ ਗਏ ਤੁਸੀਂ।
ਪਹਿਲਾਂ ਮਨਾ ਕੀਤਾ ਪਹਿਲਾਂ ਮਨਾ ਕੀਤਾ ਤੁਸੀਂ।
ਸਰਕਾਰ ਦੇ
ਚਲੋ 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 ਸਰ, ਸਾਈਡ ਦੋ ਸਰ।
ਐਕਸ ਐਮਐਲਏ,
ਹਟੋ ਭਈਆ, ਲੈ ਤੂੰ ਆਪਣਾ ਕੰਮ ਕਰ। ਇਹਨਾਂ ਨੂੰ ਕਹੋ ਤਾਂ ਸਹੀ। ਕਿਉਂ ਸਾਨੂੰ ਆਹ ਤੇ ਦੱਸੀ
ਮੈਂ ਦੱਸ ਰਿਹਾ, ਮੈਂ ਦੱਸ ਰਿਹਾ, ਸਾਰੇ ਐਕਸ ਐਮਐਲਏ ਹੈਗੇ, ਔਰ ਕੋਈ ਨਹੀਂ ਹੈਗਾ ਜੀ।
ਐਕਸ ਐਮਐਲਏ ਹੈ।
ਮੈਂ ਦੱਸ ਦੇਣਾ, ਮੈਂ ਦੱਸ ਦੇਣਾ,
ਲਓ
ਦਿਓ ਲਿਸਟ।
ਨਿਕਲੋ, ਮੈਂ ਨਿਕਾਲ,
ਲਓ
ਉਹਨੇ ਆਪ ਦੇ
ਮੈਂ ਦੱਸਦਾ,
ਭਾਈ ਸਾਹਿਬ, ਅੱਜ ਕਾਰਡ ਦਿੱਤਾ ਨਾ, Vidhan Sabha ਦਾ ਕਾਰਡ ਹੈ।
ਆ ਆਪ ਕਰ ਆਇਡੈਂਟੀਫਾਈ ਕਰ, ਆਇਡੈਂਟੀਫਾਈ ਕਰ।
ਹਾਂ।
ਮੈਂ।
ਸਾਰਿਆਂ ਨੂੰ ਜਾਣਦੇ ਹੋ ਕਿਹੜਾ ਤੁਸੀਂ?
ਤਾਂ ਪੰਜਾਬ Vidhan Sabha ਦਾ ਬਜਟ ਸੈਸ਼ਨ ਜਿਹੜਾ ਇਸ ਵੇਲੇ ਜਾਰੀ ਹੈ, ਅੱਜ ਦੂਜਾ ਦਿਨ ਹੈ ਤੇ ਇਸ ਦੌਰਾਨ BJP ਦੇ ਵੱਲੋਂ ਧਰਨਾ ਪ੍ਰਦਰਸ਼ਨ ਕਰਦੇ ਹੋਏ Vidhan Sabha ਦੇ ਬਾਹਰ ਹੰਗਾਮਾ ਕੀਤਾ ਗਿਆ ਤੇ ਪੰਜਾਬ ਸਰਕਾਰ ਤੇ ਸਵਾਲ ਚੁੱਕੇ ਗਏ ਨੇ।